ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਵੀ ਸਾਡੇ ਘਰ ਦੇ ਵਿੱਚੋਂ ਪੈਸੇ ਦੀ ਤੰਗੀ ਦੂਰ ਨਹੀਂ ਹੁੰਦੀ। ਅਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਜਿੰਨਾ ਮਰਜ਼ੀ ਕੰਮ ਧੰਦਾ ਕਰ ਲਈਏ, ਪੈਸੇ ਪੱਖੋਂ ਸਾਡਾ ਹੱਥ ਤੰਗ ਹੀ ਰਹਿੰਦਾ ਹੈ। ਤਾਂ ਕਹਿੰਦੇ ਸਾਨੂੰ ਕੋਈ ਐਸਾ ਸ਼ਬਦ ਦੱਸੋ ਜਿਸ ਸ਼ਬਦ ਦੇ ਜਾਪ ਦੇ ਨਾਲ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਪੂਰੀ ਹੋ ਜਾਵੇ, ਧਨ ਆਉਣਾ ਸ਼ੁਰੂ ਹੋ ਜਾਵੇ। ਅਤੇ ਨਾਲ ਹੀ ਇਹ ਵੀ ਦੱਸਣਾ ਵੀ ਇਹ ਸ਼ਬਦ ਕਿੰਨਾ ਜਾਪ ਕਰਨਾ ਹੈ, ਕਿੰਨੇ ਦਿਨ ਤੱਕ ਜਾਪ ਕਰਨਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਦੇ ਉੱਤੇ ਗੱਲ ਕਰਨੀ ਆ। ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਵੱਲੋਂ ਸਮਝਾਈਆਂ ਸਾਰੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਅਤੇ ਮਹਾਂਪੁਰਖਾਂ ਦੇ ਵੱਲੋਂ ਦੱਸੀ ਹੋਈ ਇੱਕ ਐਸੀ ਪੰਕਤੀ ਵੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਜਿਸ ਪੰਕਤੀ ਦਾ ਜਾਪ ਕਰਕੇ ਇੱਕ ਗਰੀਬ ਦੀ ਗਰੀਬੀ ਕੱਟੀ ਗਈ, ਉਹ ਵੀ ਜੜ ਤੋਂ। ਜਿਹਦੇ ਘਰ ਦੇ ਵਿੱਚ ਰੋਟੀ ਨਹੀਂ ਸੀ ਪੱਕਦੀ, ਉਹ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣ ਗਿਆ। ਪਰ ਕਿੰਜ ਬਣਿਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਨਾ, ਇਹ ਮਹਾਂਪੁਰਖਾਂ ਪਾਸੋਂ ਸੁਣੇ ਹੋਏ ਵਚਨ ਨੇ, ਇੱਕ ਸੱਚੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣੀਏ ਤਾਂ ਪੂਰੀ ਸਮਝ ਨਹੀਂ ਪੈਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਈ ਵਾਰ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦੇ ਆ। ਤਾਂ ਇਸ ਕਰਕੇ ਪਹਿਲੀ ਬੇਨਤੀ ਇਹ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਤੇ ਦੂਸਰੀ ਬੇਨਤੀ ਇਹ ਕਿ ਸੰਗਤ ਜੀ, ਆਪਾਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਹਾਂ, ਗੁਰੂ ਚਰਨਾਂ ਦੇ ਨਾਲ ਜੁੜਦੇ ਹਾਂ, ਭਾਵੇਂ ਆਪਾਂ ਕਿਸੇ ਦੁਨਿਆਵੀ ਸੁੱਖ ਪਦਾਰਥ ਦੀ ਪ੍ਰਾਪਤੀ ਦੇ ਲਈ ਪਾਠ ਕਰਨਾ ਸ਼ੁਰੂ ਕਰ ਦਈਏ, ਸ਼ਬਦ ਜਾਪ ਕਰਨਾ ਸ਼ੁਰੂ ਕਰ ਦਈਏ, ਜਾਂ ਫਿਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਗਈ ਹੈ, ਕੋਈ ਮੁਸ਼ਕਲ ਦੀ ਘੜੀ ਆ ਗਈ ਹੈ, ਉਹਦੇ ਵਿੱਚੋਂ ਬਾਹਰ ਆਉਣ ਦੇ ਲਈ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ, ਤਾਂ ਕਦੇ ਵੀ ਮਨ ਦੇ ਵਿੱਚ ਇਹ ਭਾਵਨਾ ਬਣਾ ਕੇ ਪਾਠ ਕਰਨਾ ਸ਼ੁਰੂ ਨਹੀਂ ਕਰਨਾ ਕਿ ਸਾਨੂੰ ਕਿੰਨੇ ਦਿਨ ਕਰਨਾ ਪਵੇਗਾ, ਜਾਂ ਕਦੇ ਵੀ ਕਿਸੇ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਕਿ ਅਸੀਂ ਇਹ ਪਾਠ ਕਿੰਨੇ ਦਿਨ ਕਰੀਏ, ਬਲਕਿ ਸਾਡੇ ਮਨ ਦੀ ਭਾਵਨਾ ਇਹ ਹੋਣੀ ਚਾਹੀਦੀ ਆ ਅਤੇ ਸਾਡੀ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਵੀ ਇਹੋ ਹੋਣੀ ਚਾਹੀਦੀ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ, ਜੇਕਰ ਤੁਸੀਂ ਮੇਰੇ ਤੇ ਤਰਸ ਖਾ ਕੇ ਇਹ ਕਿਰਪਾ ਕਰ ਦਿੱਤੀ ਆ, ਮੇਰੇ ਤੋਂ ਇਹ ਸੇਵਾ ਕਰਵਾਉਣੀ ਸ਼ੁਰੂ ਕਰ ਲਈ ਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਹੁਣ ਇਹ ਸੇਵਾ, ਮੇਰਾ ਇਹ ਨੇਮ ਆਖਰੀ ਸਵਾਸਾਂ ਤੱਕ ਨਿਭ ਜਾਵੇ। ਭਾਵ ਕਿ ਜੋ ਵੀ ਤੁਸੀਂ ਪਾਠ ਕਰਨਾ ਸ਼ੁਰੂ ਕੀਤਾ ਜਾਂ ਕਿਸੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇਹ ਮੰਗਣਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰਾ ਇਹ ਨੇਮ, ਨਿੱਤ ਦਾ ਨੇਮ ਬਣ ਜਾਵੇ, ਆਖਰੀ ਸਵਾਸਾਂ ਤੱਕ ਨਿਭ ਜਾਵੇ। ਜਦੋਂ ਅਸੀਂ ਇਹ ਭਾਵਨਾ ਬਣਾ ਕੇ ਗੁਰਬਾਣੀ ਦਾ ਪਾਠ ਕਰਾਂਗੇ, ਆਪਣੇ ਗੁਰੂ ਨੂੰ ਯਾਦ ਕਰਾਂਗੇ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਬਹੁਤ ਛੇਤੀ ਤਰਸ ਕਰਨਗੇ। ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਕਿਰਪਾਲੂ ਨੇ, ਬੜੇ ਮਿਹਰਬਾਨ ਨੇ ਅਤੇ ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਅਸੀਂ ਹੀ ਬੇਸ਼ੁਕਰੇ ਆ। ਸਾਨੂੰ ਜਦੋਂ ਵੀ ਕੋਈ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਆ ਜਾਂ ਫਿਰ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਦੁੱਖ ਨਿਕਲ ਗਿਆ, ਤਾਂ ਨਾਲ ਦੀ ਨਾਲ ਅਸੀਂ ਉਹ ਸੁੱਖ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਆ। ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਸੁੱਖ ਪਦਾਰਥ ਮੰਗਣੇ ਗਲਤ ਨਹੀਂ ਆ, ਪਰ ਸੁੱਖ ਪਦਾਰਥ ਮਿਲਣ ਪਿੱਛੋਂ ਆਪਣੇ ਗੁਰੂ ਨੂੰ ਭੁੱਲ ਜਾਣਾ ਗਲਤ ਆ। ਜਿਹੜੇ ਭੁੱਲ ਜਾਂਦੇ ਨੇ ਉਹਨਾਂ ਨੂੰ ਬੇਸ਼ੁਕਰੇ ਕਿਹਾ ਜਾਂਦਾ ਹੈ ਅਤੇ ਬੇਸ਼ੁਕਰੇ ਬੰਦੇ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਬੇਸ਼ੁਕਰਾ ਬੰਦਾ ਧਰਤੀ ਦਾ ਸਭ ਤੋਂ ਵੱਡਾ ਭਾਰ ਆ। ਤਾਂ ਇਸ ਕਰਕੇ ਕਦੇ ਵੀ ਬੇਸ਼ੁਕਰੇ ਨਹੀਂ ਬਣਨਾ, ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਹੈ, ਸ਼ੁਕਰ ਸ਼ੁਕਰ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਦਾਤ, ਇਹ ਸੇਵਾ ਮੈਨੂੰ ਬਖਸ਼ੀ। ਭਾਵੇਂ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਕਰਕੇ ਹੀ ਅਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਆ, ਉਹ ਦੁੱਖ ਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਵੀ ਮਾਲਕਾ ਤੇਰਾ ਸ਼ੁਕਰ ਆ, ਇਹ ਦੁੱਖ ਜ਼ਿੰਦਗੀ ਦੇ ਵਿੱਚ ਆਇਆ ਜਿਹੜਾ ਦੁੱਖ ਸਾਨੂੰ ਤੁਹਾਡੇ ਚਰਨਾਂ ਦੇ ਨਾਲ ਜੋੜ ਗਿਆ। ਸੱਚ ਕਰਕੇ ਜਾਣਿਓ ਜੀ, ਜਦੋਂ ਇਹ ਭਾਵਨਾ ਬਣ ਗਈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ ਸਾਡੇ ਤੇ, ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਅੰਗ ਸੰਗ ਨੇ ਸਾਡੇ। ਜਦੋਂ ਸਾਡੀ ਇਹ ਭਾਵਨਾ ਬਣ ਗਈ ਤਾਂ ਸਾਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਆਪਣੇ ਅੰਗ ਸੰਗ ਦਿਸਣੇ ਸ਼ੁਰੂ ਹੋ ਜਾਣਗੇ। ਫਿਰ ਮਨ ਦੇ ਸਾਰੇ ਡਰ, ਭੈ, ਚਿੰਤਾਵਾਂ ਮੁੱਕ ਜਾਣਗੀਆਂ। ਤਾਂ ਇਹ ਬੇਨਤੀ ਵੀ ਜ਼ਰੂਰ ਪ੍ਰਵਾਨ ਕਰਨੀ ਵੀ ਜਿਹੜਾ ਵੀ ਨੇਮ ਸ਼ੁਰੂ ਕਰ ਲਿਆ ਉਹਨੂੰ ਛੱਡਣਾ ਨਹੀਂ ਆ, ਸਗੋਂ ਵਧਾਉਣਾ ਚਾਹੀਦਾ ਏ। ਹੁਣ ਗੱਲ ਕਰਦੇ ਹਾਂ ਆਪਾਂ ਉਸ ਸਾਖੀ ਬਾਰੇ ਜਿਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਸਾਖੀ ਮਹਾਂਪੁਰਖਾਂ ਦੇ ਪਾਸੋਂ ਸੁਣੀ ਆ। ਕਹਿੰਦੇ ਵੀ ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਲਗਭਗ ਅਠਾਰਾਂ ਸੌ ਉਨਾਨਵੇਂ ਈਸਵੀ ਦੀ। ਉਸ ਸਮੇਂ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਸੰਤ ਸੰਗਤ ਸਿੰਘ ਜੀ। ਕਹਿੰਦੇ ਉਹ ਇੱਕ ਵਾਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਕਰਨ ਦੇ ਲਈ ਗਏ, ਪ੍ਰਚਾਰ ਕਰਨ ਦੇ ਲਈ ਗਏ। ਕਹਿੰਦੇ ਉੱਥੇ ਬਹੁਤ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਮਹਾਂਪੁਰਖਾਂ ਦੇ ਬਚਨ ਸੁਣੇ। ਮਹਾਂਪੁਰਖ ਜੀ ਜਦੋਂ ਪ੍ਰਵਚਨ ਕਰਕੇ ਉੱਥੋਂ ਜਾਣ ਲੱਗੇ ਤਾਂ ਕਹਿੰਦੇ ਇੱਕ ਮੁਸਲਮਾਨ ਵੀਰ ਬਾਬਾ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ ਗਿਆ, ਬੇਨਤੀ ਕਰਨ ਲੱਗਾ, ਕਹਿਣ ਲੱਗਾ, ਬਾਬਾ ਜੀ ਮਨ ਬਹੁਤ ਜ਼ਿਆਦਾ ਦੁਖੀ ਸੀ, ਤੁਹਾਡੇ ਬਚਨ ਸੁਣੇ ਆ ਤਾਂ ਮਨ ਨੂੰ ਸ਼ਾਂਤੀ ਮਿਲੀ ਆ। ਬਾਬਾ ਜੀ ਤੁਸੀਂ ਮੇਰੇ ਤੇ ਤਰਸ ਕਰੋ, ਦਇਆ ਕਰੋ, ਮੈਨੂੰ ਕੋਈ ਰਾਹ ਦਿਖਾਓ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ। ਕਹਿੰਦੇ ਇਹ ਸਾਰੀਆਂ ਗੱਲਾਂ ਉਹ ਮੁਸਲਮਾਨ ਵੀਰ ਨੇ ਬਾਬਾ ਜੀ ਦੇ ਨਾਲ ਹਿੰਦੀ ਦੇ ਵਿੱਚ ਕੀਤੀਆਂ। ਬਾਬਾ ਜੀ ਨੇ ਪੁੱਛਿਆ ਵੀ ਭਾਈ ਤੈਨੂੰ ਕੀ ਦੁੱਖ ਆ? ਤੇ ਕਹਿੰਦੇ ਉਹ ਵੀਰ ਨੇ ਦੱਸਿਆ ਵੀ ਮੈਂ ਬਹੁਤ ਜ਼ਿਆਦਾ ਗਰੀਬ ਆ, ਮੰਗ ਕੇ ਖਾਣ ਵਾਲਾ ਹਾਲ ਆ ਮੇਰਾ, ਪਰ ਮੈਂ ਮੰਗ ਕੇ ਨਹੀਂ ਖਾਣਾ ਚਾਹੁੰਦਾ। ਬਾਬਾ ਜੀ, ਮੈਂ ਮਿਹਨਤ ਕਰਨਾ ਚਾਹੁੰਦਾ ਹਾਂ। ਮੈਂ ਕਈ ਥਾਵਾਂ ਤੇ ਕੰਮ ਦਾ ਪਤਾ ਕੀਤਾ, ਪਰ ਮੈਨੂੰ ਕਿਤੋਂ ਵੀ ਕੋਈ ਚੰਗਾ ਕੰਮ ਮਿਲਦਾ ਹੀ ਨਹੀਂ ਆ। ਜਿੱਥੇ ਵੀ ਮੈਨੂੰ ਮਾੜਾ ਮੋਟਾ ਕੋਈ ਕੰਮ ਮਿਲਦਾ ਹੈ ਨਾ, ਮੈਂ ਉਹ ਕਰ ਲੈਂਦਾ ਹਾਂ, ਜਿਹਦੇ ਨਾਲ ਮੈਨੂੰ ਥੋੜ੍ਹੇ ਬਹੁਤੇ ਪੈਸੇ ਮਿਲਦੇ ਆ। ਉਹਨਾਂ ਪੈਸਿਆਂ ਦੇ ਨਾਲ ਦੋ ਵਕਤ ਦੀ ਰੋਟੀ ਵੀ ਸਾਨੂੰ ਨਸੀਬ ਨਹੀਂ ਹੁੰਦੀ। ਹੁਣ ਤਾਂ ਹਾਲਾਤ ਐਸੇ ਬਣ ਗਏ ਸੀ, ਕਈ ਦਿਨ ਹੋ ਗਏ ਮੈਨੂੰ ਕੋਈ ਕੰਮ ਨਹੀਂ ਮਿਲਿਆ। ਅਸੀਂ ਦੋ ਤਿੰਨ ਦਿਨ ਤੋਂ ਭੁੱਖੇ ਸਾਂ। ਕਿਸੇ ਗੁਰਮੁਖ ਪਿਆਰੇ ਨੇ ਸਾਨੂੰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਭੇਜ ਦਿੱਤਾ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਚਾਰ ਦਿਨਾਂ ਦੇ ਲਈ ਕਮਰਾ ਮਿਲ ਗਿਆ ਹੈ। ਹੁਣ ਚਾਰ ਦਿਨ ਤਾਂ ਅਸੀਂ ਇੱਥੇ ਸੌਖੇ ਰਹਿ ਲਵਾਂਗੇ, ਭੋਜਨ ਪ੍ਰਸ਼ਾਦਾ ਵੀ ਮਿਲ ਜਾਂਦਾ ਹੈ, ਪਰ ਚਾਰ ਦਿਨਾਂ ਤੋਂ ਬਾਅਦ ਸਾਡਾ ਕੀ ਹੋਵੇਗਾ, ਇਹੀ ਸੋਚ ਸੋਚ ਕੇ ਮੇਰੀ ਚਿੰਤਾ ਵੱਧ ਰਹੀ ਆ। ਕਹਿੰਦੇ ਉਹਨੇ ਹਿੰਦੀ ਦੇ ਵਿੱਚ ਹੀ ਕਿਹਾ ਕਿ ਹੇ ਅੱਲਾ ਕੇ ਬੰਦੇ, ਮੇਰੀ ਮਦਦ ਕਰ। ਤੇ ਕਹਿੰਦੇ ਮਹਾਂਪੁਰਖਾਂ ਨੇ ਕਿਹਾ ਵੀ ਭਾਈ, ਤੂੰ ਸਾਡੇ ਤੋਂ ਕੀ ਮਦਦ ਚਾਹੁੰਦਾ ਹੈ, ਅਸੀਂ ਤੇਰੀ ਕੀ ਮਦਦ ਕਰ ਸਕਦੇ ਹਾਂ? ਤਾਂ ਕਹਿੰਦੇ ਉਹ ਮੁਸਲਮਾਨ ਵੀਰ ਨੇ ਕਿਹਾ, ਬਾਬਾ ਜੀ, ਮੁਝੇ ਕੋਈ ਐਸਾ ਕਲਾਮ ਦੇ ਦਿਓ ਜਿਸਸੇ ਮੇਰੇ ਦੁੱਖ ਦੂਰ ਹੋ। ਤਾਂ ਬਾਬਾ ਜੀ ਨੇ ਕਿਹਾ ਵੀ ਠੀਕ ਹੈ ਭਾਈ, ਅਸੀਂ ਤੈਨੂੰ ਇੱਕ ਐਸਾ ਕਲਾਮ ਦਿੰਨੇ ਆ, ਭਾਵ ਕਿ ਗੁਰਬਾਣੀ ਦੀ ਇੱਕ ਐਸੀ ਪੰਕਤੀ ਦਿੰਨੇ ਆ ਜਿਹਦੇ ਨਾਲ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇਰੀ ਗਰੀਬੀ ਕੱਟੀ ਜਾਵੇਗੀ। ਨਾਲ ਹੀ ਬਾਬਾ ਜੀ ਨੇ ਕਿਹਾ, ਭਾਈ ਤੈਨੂੰ ਇਹ ਕਲਾਮ ਇਸ ਕਰਕੇ ਦੇਣ ਲੱਗੇ ਆ ਕਿਉਂਕਿ ਤੇਰੀ ਇਹ ਗੱਲ ਸਾਨੂੰ ਬੜੀ ਚੰਗੀ ਲੱਗੀ ਆ। ਤੂੰ ਕਿਹਾ ਏ ਮੈਂ ਮੰਗ ਕੇ ਨਹੀਂ ਖਾਣਾ ਚਾਹੁੰਦਾ, ਮੈਂ ਮਿਹਨਤ ਕਰਕੇ ਰੋਟੀ ਖਾਣਾ ਚਾਹੁੰਦਾ ਏ, ਇਸੇ ਕਰਕੇ ਅਸੀਂ ਇਹ ਕਲਾਮ, ਇਹ ਪੰਕਤੀ ਤੈਨੂੰ ਦੇਣ ਲੱਗੇ ਆ। ਕਹਿੰਦੇ ਬਾਬਾ ਜੀ ਨੇ ਇੱਕ ਪੈਨ ਅਤੇ ਕਾਗਜ਼ ਮੰਗਾਇਆ, ਉਹਦੇ ਉੱਪਰ ਗੁਰਬਾਣੀ ਦੀ ਇੱਕ ਪੰਕਤੀ ਲਿਖ ਕੇ ਦੇ ਦਿੱਤੀ, ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਇੱਕ ਪੰਕਤੀ ਲਿਖ ਕੇ ਦੇ ਦਿੱਤੀ। ਇਹ ਪੰਕਤੀ ਆਪਾਂ ਆਪ ਜੀ ਨੂੰ ਬਾਅਦ ਵਿੱਚ ਦੱਸਾਂਗੇ, ਪਹਿਲਾਂ ਤੁਸੀਂ ਸਾਰੀ ਗੱਲ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਸਾਨੂੰ ਪੰਕਤੀ ਬਾਰੇ ਪਤਾ ਲੱਗ ਜਾਵੇ, ਗੁਰਬਾਣੀ ਦੇ ਪਾਠ ਬਾਰੇ ਪਤਾ ਲੱਗ ਜਾਵੇ, ਤਾਂ ਅਸੀਂ ਵੀਡੀਓ ਨੂੰ ਅੱਧ ਵਿਚਾਲੇ ਛੱਡ ਦਿੰਨੇ ਆ, ਅਗਲੀ ਗੱਲ ਸੁਣਦੇ ਹੀ ਨਹੀਂ। ਤੇ ਕਹਿੰਦੇ ਬਾਬਾ ਜੀ ਨੇ ਉਹ ਪੰਕਤੀ ਲਿਖ ਕੇ ਦੇ ਦਿੱਤੀ ਅਤੇ ਕਿਹਾ, ਭਾਈ ਇਹ ਪੰਕਤੀ ਦਿਨ ਰਾਤ ਜਪਦਾ ਰਵੀਂ, ਇਹਨੂੰ ਜਪਣਾ ਛੱਡੀ ਨਾ, ਗੁਰੂ ਨਾਨਕ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ, ਗੁਰੂ ਨਾਨਕ ਪਾਤਸ਼ਾਹ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਕਰਨਗੇ। ਕਹਿੰਦੇ ਉਹ ਮੁਸਲਮਾਨ ਵੀਰ ਨੇ ਉਹ ਪੰਕਤੀ ਨੂੰ ਪੜ੍ਹਿਆ, ਯਾਦ ਕਰ ਲਿਆ ਅਤੇ ਦਿਨ ਰਾਤ ਜਪਣਾ ਸ਼ੁਰੂ ਕਰ ਦਿੱਤਾ। ਚਾਰ ਦਿਨਾਂ ਦੇ ਲਈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਉਹਦੇ ਸਿਰ ਦੇ ਉੱਤੇ ਛੱਤ ਵੀ ਸੀ, ਖਾਣ ਨੂੰ ਭੋਜਨ ਪ੍ਰਸ਼ਾਦਾ ਵੀ ਮਿਲ ਰਿਹਾ ਸੀ। ਕਹਿੰਦੇ ਉਹਨੇ ਖੂਬ ਜਪਿਆ। ਕਹਿੰਦੇ ਹੁਣ ਜਦੋਂ ਚੌਥਾ ਦਿਨ ਆਇਆ ਤਾਂ ਕਮਰਾ ਛੱਡਣਾ ਪੈਣਾ ਸੀ, ਇਸ ਕਰਕੇ ਪੂਰਾ ਪਰਿਵਾਰ ਅਤੇ ਉਹ ਮੁਸਲਮਾਨ ਵੀਰ ਖੁਦ ਵੀ ਬੜੀ ਚਿੰਤਾ ਦੇ ਵਿੱਚ ਆ ਵੀ ਹੁਣ ਚਾਰ ਦਿਨ ਤਾਂ ਸੌਖੇ ਬੀਤ ਗਏ, ਪਰ ਹੁਣ ਅੱਜ ਕਮਰਾ ਛੱਡਣਾ ਏ, ਹੁਣ ਕਿੱਥੇ ਜਾਵਾਂਗੇ, ਕਿੱਥੇ ਰਵਾਂਗੇ, ਕੀ ਖਾਵਾਂ ਪੀਵਾਂਗੇ। ਪਰ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਐਸੀ ਮਿਹਰ ਹੋਈ ਕਿ ਇੱਕ ਸੂਬੇਦਾਰ ਉਹਨਾਂ ਦੇ ਕੋਲ ਆਇਆ।
ਆ ਕੇ ਕਹਿਣ ਲੱਗਾ, ਭਾਈ ਮੈਨੂੰ ਕੰਮ ਦੇ ਲਈ ਇੱਕ ਬੰਦਾ ਚਾਹੀਦਾ ਏ, ਕੀ ਤੂੰ ਮੇਰੇ ਕੋਲ ਨੌਕਰੀ ਕਰੇਂਗਾ? ਕਹਿੰਦੇ ਨੌਕਰੀ ਦਾ ਨਾਮ ਸੁਣ ਕੇ ਇਸ ਮਨੁੱਖ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਇਹ ਜਿੱਥੇ ਵੀ ਕੰਮ ਮੰਗਣ ਦੇ ਲਈ ਜਾਂਦਾ ਸੀ ਇਹਨੂੰ ਨਾ ਹੋ ਜਾਂਦੀ, ਪਰ ਅੱਜ ਤਾਂ ਕੰਮ ਖੁਦ ਚੱਲ ਕੇ ਇਹਦੇ ਬੂਹੇ ਆ ਗਿਆ। ਕਹਿੰਦੇ ਇਹਦਾ ਵਿਸ਼ਵਾਸ ਗੁਰਬਾਣੀ ਦੀ ਉਸ ਪੰਕਤੀ ਦੇ ਉੱਤੇ, ਗੁਰੂ ਦੇ ਉੱਤੇ ਹੋਰ ਵੀ ਵੱਧ ਗਿਆ। ਸਮਝ ਗਿਆ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਆ। ਇਹਨੇ ਝੱਟ ਹੀ ਉਹ ਸੂਬੇਦਾਰ ਨੂੰ ਹਾਂ ਕਰ ਦਿੱਤੀ ਕਿ ਹਾਂਜੀ ਮੈਂ ਕੰਮ ਕਰਨ ਨੂੰ ਤਿਆਰ ਹਾਂ। ਕਹਿੰਦੇ ਉਹ ਸੂਬੇਦਾਰ ਨੇ ਸਾਰੀ ਗੱਲਬਾਤ ਸਮਝਾ ਦਿੱਤੀ ਕਿ ਭਾਈ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਸਿਰਫ ਕੰਮ ਕਰਦੇ ਬੰਦਿਆਂ ਦੇ ਉੱਤੇ ਧਿਆਨ ਰੱਖਣਾ ਹੈ ਵੀ ਉਹ ਸਹੀ ਕੰਮ ਕਰਨ। ਮੇਰੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਨੇ, ਖੇਤ ਨੇ, ਉਹਨਾਂ ਖੇਤਾਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਬਸ ਤੂੰ ਉਹਨਾਂ ਦਾ ਧਿਆਨ ਰੱਖੀ, ਉਹਨਾਂ ਨੂੰ ਕਹਿ ਕੇ ਕੰਮ ਕਰਵਾਉਣਾ ਹੈ, ਫਸਲ ਬਿਜਾਉਣੀ ਆ, ਵਢਾਉਣੀ ਆ, ਵੇਚਣੀ ਆ। ਕਹਿੰਦੇ ਇਹ ਤਾਂ ਬਹੁਤ ਖੁਸ਼ ਹੋਇਆ, ਖੁਸ਼ੀ-ਖੁਸ਼ੀ ਉਹ ਨੌਕਰੀ ਸਵੀਕਾਰ ਕੀਤੀ। ਸੂਬੇਦਾਰ ਨੇ ਕਿਹਾ ਵੀ ਤੈਨੂੰ ਮੈਂ ਰਹਿਣ ਨੂੰ ਘਰ ਵੀ ਦੇਵਾਂਗਾ, ਇੰਨੀ ਤਨਖਾਹ ਦੇਵਾਂਗਾ। ਕਹਿੰਦੇ ਇਹਦੀਆਂ ਤਾਂ ਸਾਰੀਆਂ ਟੈਨਸ਼ਨਾਂ ਮੁੱਕ ਗਈਆਂ, ਹੁਣ ਰਹਿਣ ਨੂੰ ਸਿਰ ਤੇ ਛੱਤ ਵੀ ਸੀ, ਤਨਖਾਹ ਵੀ ਮਿਲ ਰਹੀ, ਭੋਜਨ ਪ੍ਰਸ਼ਾਦਾ ਵੀ ਮਿਲ ਰਿਹਾ। ਕਹਿੰਦੇ ਇਹਨੇ ਤਾਂ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ ਅਤੇ ਜੋ ਨੇਮ ਬਾਬਾ ਜੀ ਨੇ ਦਿੱਤਾ ਸੀ ਨਾ, ਉਹ ਛੱਡਿਆ ਨਹੀਂ। ਸਾਡੇ ਵਰਗੇ ਕਈ ਵਾਰੀ ਛੱਡ ਦਿੰਦੇ ਆ ਨਾ ਵੀ ਚਲੋ ਹੁਣ ਸੌਖੇ ਹੋ ਗਏ ਆ, ਜੋ ਚਾਹੀਦਾ ਸੀ ਉਹ ਮਿਲ ਗਿਆ ਏ, ਹੁਣ ਆਪਾਂ ਨੇਮ ਤੋਂ ਕੀ ਲੈਣਾ, ਇੱਥੇ ਹੀ ਆਪਾਂ ਮਾਰ ਖਾ ਜਾਂਦੇ ਆ। ਪਰ ਕਹਿੰਦੇ ਉਹ ਵੀਰ ਨੇ ਆਪਣਾ ਉਹ ਨੇਮ ਛੱਡਿਆ ਨਹੀਂ, ਬਲਕਿ ਹੋਰ ਵਧਾ ਦਿੱਤਾ। ਕਹਿੰਦੇ ਉਹਨੇ ਆਪਣੇ ਖੇਤਾਂ ਦੇ ਵਿੱਚ ਉਹ ਮਜ਼ਦੂਰਾਂ ਨੂੰ ਕੰਮ ਕਰਦਿਆਂ ਦਾ ਧਿਆਨ ਰੱਖਣਾ ਅਤੇ ਨਾਲ ਨਾਲ ਉਹ ਪੰਕਤੀਆਂ ਜਪਦੇ ਰਹਿਣਾ, ਜਪਦੇ ਰਹਿਣਾ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ, ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ ਕਿ ਉਸ ਸਾਲ ਫਸਲ ਬਹੁਤ ਸੋਹਣੀ ਹੋਈ, ਕਿਉਂਕਿ ਹਰ ਵੇਲੇ ਨਾਮ ਜਪਦਾ ਰਹਿੰਦਾ ਸੀ ਉਹਨਾਂ ਖੇਤਾਂ ਦੇ ਵਿੱਚ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ, ਕਹਿੰਦੇ ਜਿੱਥੇ ਨਾਮ ਆ ਨਾ, ਜਿੱਥੇ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਹਰ ਕੰਮ ਦੇ ਵਿੱਚ ਅੱਗੇ ਰੱਖਦੇ ਹਾਂ, ਉਸ ਕੰਮ ਦੇ ਵਿੱਚ ਬਰਕਤਾਂ ਪੈਂਦੀਆਂ ਹੀ ਪੈਂਦੀਆਂ ਨੇ। ਬਸ ਕਹਿੰਦੇ ਉਹ ਵੀ ਦਿਨ ਰਾਤ ਉਹ ਖੇਤਾਂ ਦੇ ਵਿੱਚ ਤੁਰਿਆ ਫਿਰਦਾ ਨਾਮ ਜਪਦਾ ਰਹਿੰਦਾ ਸੀ, ਆਪਣਾ ਵੀ ਭਲਾ ਹੋਇਆ, ਉਹ ਸੂਬੇਦਾਰ ਦਾ ਵੀ ਭਲਾ ਕਰ ਦਿੱਤਾ। ਕਹਿੰਦੇ ਫਸਲ ਬਹੁਤ ਸੋਹਣੀ ਹੋਈ, ਸੂਬੇਦਾਰ ਬੜਾ ਖੁਸ਼ ਹੋਇਆ, ਉਹਨੇ ਇਹਦੀ ਤਨਖਾਹ ਵਧਾ ਦਿੱਤੀ। ਕਹਿੰਦੇ ਹੋਰ ਸਮਾਂ ਪਿਆ ਤਾਂ ਸੂਬੇਦਾਰ ਨੇ ਆਪਣੀ ਇਹ ਜ਼ਮੀਨ ਇਹਨੂੰ ਠੇਕੇ ਤੇ ਦੇ ਦਿੱਤੀ। ਕਹਿੰਦੇ ਇੱਦਾਂ ਹੀ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਇਹਦਾ ਨੇਮ ਵੱਧਦਾ ਗਿਆ। ਕਹਿੰਦੇ ਇਹ ਉਸ ਪਿੰਡ ਦਾ ਸਭ ਤੋਂ ਅਮੀਰ ਬੰਦਾ ਬਣ ਗਿਆ। ਇਹਨੇ ਉਹ ਸਾਰੀਆਂ ਜ਼ਮੀਨਾਂ ਖੁਦ ਖਰੀਦ ਲਈਆਂ, ਉਸ ਪਿੰਡ ਦਾ ਇਹਨੂੰ ਸਰਪੰਚ ਚੁਣ ਲਿਆ ਗਿਆ। ਕਹਿੰਦੇ ਇੱਕ ਦਿਨ ਇਹ ਬੰਦਾ, ਇਹ ਮੁਸਲਮਾਨ ਵੀਰ ਫਿਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਤੇ ਕਹਿੰਦੇ ਉਹ ਸੰਤ ਮਹਾਂਪੁਰਖ ਜੀ ਵੀ ਉਸੇ ਦਿਨ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋਏ ਸਨ। ਕਹਿੰਦੇ ਇਹਨੇ ਉਹ ਮਹਾਂਪੁਰਖਾਂ ਨੂੰ ਮੱਥਾ ਟੇਕਿਆ ਅਤੇ ਕਿਹਾ, ਬਾਬਾ ਜੀ ਮੈਨੂੰ ਪਛਾਣਿਆ? ਤਾਂ ਬਾਬਾ ਜੀ ਨੇ ਕਿਹਾ, ਹਾਂ ਭਾਈ ਅਸੀਂ ਤੈਨੂੰ ਪਹਿਚਾਣ ਲਿਆ ਏ, ਹੁਣ ਦੱਸ ਤੇਰੇ ਹਾਲਾਤ ਕੀ ਨੇ? ਕਹਿੰਦੇ ਇਹਨੇ ਸਾਰੀ ਗੱਲਬਾਤ ਦੱਸੀ।
ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੂਰੀ ਮਿਹਰ ਹੋਈ ਹੈ ਮੇਰੇ ਤੇ, ਮੇਰੇ ਘਰ ਦੀ ਗਰੀਬੀ ਤਾਂ ਜੜੋਂ ਪੁੱਟੀ ਗਈ, ਮੈਂ ਤਾਂ ਪਿੰਡ ਦਾ ਸ਼ਾਹੂਕਾਰ ਸਰਪੰਚ ਬਣ ਗਿਆ ਹਾਂ। ਤੇ ਕਹਿਣ ਲੱਗਾ, ਬਾਬਾ ਜੀ ਮੇਰੇ ਤੇ ਇੱਕ ਕਿਰਪਾ ਹੋਰ ਕਰ ਦਿਓ, ਮੈਨੂੰ ਤੁਸੀਂ ਹੁਣ ਕੋਈ ਐਸਾ ਕਲਾਮ ਦੱਸੋ ਜਿਹੜਾ ਮਰਨ ਤੋਂ ਬਾਅਦ ਵੀ ਮੇਰੇ ਕੰਮ ਆਵੇ, ਮਰਨ ਤੋਂ ਬਾਅਦ ਵੀ ਮੈਨੂੰ ਕੋਈ ਡਰ ਭੈ ਨਾ ਰਵੇ। ਕਹਿੰਦੇ ਬਾਬਾ ਜੀ ਬੜੇ ਖੁਸ਼ ਹੋਏ। ਬਾਬਾ ਜੀ ਕਹਿੰਦੇ ਵੀ ਇਹ ਅਵਸਥਾ ਤਾਂ ਕਿਸੇ ਕਿਸੇ ਨੂੰ ਮਿਲਦੀ ਆ, ਬਹੁਤੀ ਦੁਨੀਆ ਤਾਂ ਸੁੱਖ ਪਦਾਰਥਾਂ ਤੱਕ ਹੀ ਸੀਮਤ ਰਹਿ ਜਾਂਦੀ ਆ। ਕਹਿੰਦੇ ਬਾਬਾ ਜੀ ਨੇ ਉਹਨੂੰ ਕਿਹਾ ਵੀ ਜਿਹੜੀਆਂ ਪੰਕਤੀਆਂ ਤੈਨੂੰ ਪਹਿਲਾਂ ਦੱਸੀਆਂ ਸਨ, ਪਹਿਲੀਆਂ ਪੰਕਤੀਆਂ ਬਾਬਾ ਜੀ ਨੇ ਦੱਸੀਆਂ ਸਨ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਤੇ ਸੰਗਤ ਜੀ, ਇਹਨਾਂ ਪੰਕਤੀਆਂ ਦੇ ਅਰਥ ਹੀ ਇਹ ਨੇ ਕਿ ਜੋ ਪ੍ਰਭੂ ਦਾ ਸਿਮਰਨ ਕਰਦਾ ਹੈ, ਰਿੱਧੀਆਂ ਸਿੱਧੀਆਂ ਉਹਦੇ ਮਗਰ ਮਗਰ ਫਿਰਦੀਆਂ ਨੇ। ਭਾਵ ਕਿ ਇਹ ਪ੍ਰਭੂ ਦੀ ਉਸਤਤ ਦੇ ਵਿੱਚ ਪੰਕਤੀਆਂ ਨੇ। ਤੇ ਇਹ ਉਸਤਤ ਉਸ ਮਨੁੱਖ ਨੇ ਦਿਨ ਰਾਤ ਕੀਤੀ। ਉਸਤਤ ਕਰਕੇ ਪ੍ਰਭੂ ਦੀ ਖੁਸ਼ੀ ਵੀ ਪ੍ਰਾਪਤ ਕੀਤੀ ਅਤੇ ਪੂਰੀ ਕੁਦਰਤ ਕਾਇਨਾਤ ਵੀ ਇਸ ਬੰਦੇ ਦੇ ਉੱਤੇ ਖੁਸ਼ ਹੋਈ। ਕਿਉਂਕਿ ਆਪਾਂ ਅੱਗੇ ਵੀ ਗੱਲ ਕਰਦੇ ਨੇ, ਜੋ ਮਾਲਕ ਦੀ ਸਿਫਤ ਸਲਾਹ ਕਰਦਾ ਹੈ, ਮਾਲਕ ਦਾ ਸ਼ੁਕਰਾਨਾ ਕਰਦਾ ਹੈ ਨਾ, ਉਹਦੇ ਉੱਤੇ ਪੂਰੀ ਕੁਦਰਤ ਕਾਇਨਾਤ ਮਿਹਰਬਾਨ ਹੋ ਜਾਂਦੀ ਹੈ। ਵੀ ਕਹਿੰਦੇ ਇੰਨੇ ਇੰਨੀਆਂ ਪੰਕਤੀਆਂ ਪੜ੍ਹਦੇ ਰਹਿਣਾ, ਜਪਦੇ ਰਹਿਣਾ, ਜਪ ਜਪ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਲਈ, ਮੇਰੇ ਪੰਜਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਲਈਆਂ, ਘਰ ਦੀ ਗਰੀਬੀ ਕੱਟੀ ਗਈ। ਹੁਣ ਜਦੋਂ ਇਹਨੇ ਮਰਨ ਤੋਂ ਬਾਅਦ ਦਾ ਵੀ ਸੁੱਖ ਮੰਗਿਆ ਕਿ ਮੈਨੂੰ ਮਰਨ ਤੋਂ ਬਾਅਦ ਦਾ ਵੀ ਕੋਈ ਦੁੱਖ ਨਾ ਰਵੇ, ਤਾਂ ਬਾਬਾ ਜੀ ਨੇ ਕਿਹਾ ਵੀ ਭਾਈ ਹੁਣ ਇੰਜ ਕਰ, ਇੱਕ ਤਾਂ ਇਹਨਾਂ ਪੰਕਤੀਆਂ ਦੇ ਨਾਲ ਇਹ ਸ਼ਬਦ ਹੋਰ ਐਡ ਕਰ ਦਿੱਤੇ, ਪੂਰੀ ਪੰਕਤੀ ਕਰ ਦਿੱਤੀ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਬਾਬਾ ਜੀ ਨੇ ਕਿਹਾ ਇਹ ਜਿਹੜੀਆਂ ਪੰਕਤੀਆਂ ਨੇ ਨਾ, ਇਹ ਦਿਨ ਦੇ ਵਿੱਚ ਤੂੰ ਅੱਧਾ ਕੁ ਘੰਟਾ ਬੈਠ ਕੇ ਜਪ ਲਿਆ ਕਰੀ, ਪਰ ਹੁਣ ਤੂੰ ਇੰਜ ਕਰ, ਜੇ ਤੂੰ ਮਰਨ ਤੋਂ ਬਾਅਦ ਦਾ ਛੁਟਕਾਰਾ ਪਾਉਣਾ ਚਾਹੁੰਦਾ ਹੈ ਨਾ, ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪੂਰਾ ਪਾਠ ਕਰਿਆ ਕਰ। ਕਿਉਂਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਦੇ ਵਿੱਚ ਲੱਗ ਜਾਂਦੇ ਨੇ। ਕਹਿੰਦੇ ਬਾਬਾ ਜੀ ਨੇ ਹੁਣ ਉਹਦਾ ਨੇਮ ਹੋਰ ਵਧਾ ਦਿੱਤਾ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਆਪਾਂ ਕਈ ਵਾਰ ਬੜਾ ਦੁਖੀ ਪਰੇਸ਼ਾਨ ਹੁੰਨੇ ਆ ਕਿ ਸਾਡੀ ਜ਼ਿੰਦਗੀ ਦਾ ਦੁੱਖ ਦੂਰ ਨਹੀਂ ਹੋ ਰਿਹਾ, ਸਾਡੀ ਆਹ ਚਿੰਤਾ ਦੂਰ ਨਹੀਂ ਹੋ ਰਹੀ। ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਭਰੋਸਾ ਰੱਖ ਕੇ ਆਪਣੇ ਗੁਰੂ ਨੂੰ ਯਾਦ ਕਰੀਏ, ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਤਾਂ ਗੁਰੂ ਸਾਹਿਬ ਜੀ ਸਾਡੀ ਜ਼ਰੂਰ ਸੁਣਦੇ ਨੇ। ਗੁਰਬਾਣੀ ਦਾ ਇੱਕ ਪਾਠ ਕਰਨਾ ਤਾਂ ਬਹੁਤ ਵੱਡੀ ਗੱਲ, ਇੱਕ ਪੰਕਤੀ ਨੂੰ ਹੀ ਅਸੀਂ ਭਰੋਸੇ ਦੇ ਨਾਲ ਪੜ੍ਹਨਾ ਸ਼ੁਰੂ ਕਰ ਦਈਏ, ਇੱਕ ਪੰਕਤੀ ਇੱਕ ਅੱਖਰ ਵੀ ਸਾਡੀ ਜ਼ਿੰਦਗੀ ਬਦਲ ਸਕਦਾ ਹੈ। ਬਸ ਸਾਡਾ ਭਰੋਸਾ ਪੂਰਾ ਹੋਵੇ, ਸਾਡਾ ਨੇਮ ਪੱਕਾ ਹੋਵੇ, ਸਾਡੀ ਆਸ ਸਾਡੀ ਅਰਦਾਸ ਇੱਕ ਦੇ ਅੱਗੇ ਹੋਵੇ, ਇਹ ਨਹੀਂ ਵੀ ਥਾਂ ਥਾਂ ਤੇ ਆਸਾਂ ਰੱਖ ਕੇ ਬੈਠੇ ਆ। ਅਤੇ ਦੂਸਰੀ ਸਿੱਖਿਆ ਇਹ ਵੀ ਜੇਕਰ ਗੁਰਬਾਣੀ ਦੇ ਇੱਕ ਸ਼ਬਦ ਦੇ ਨਾਲ ਸਾਡਾ ਇੰਨਾ ਭਲਾ ਹੋ ਸਕਦਾ ਹੈ, ਜਿਵੇਂ ਉਹ ਮੁਸਲਮਾਨ ਵੀਰ ਦੀ ਗਰੀਬੀ ਜੜ ਤੋਂ ਹੀ ਕੱਟੀ ਗਈ, ਇਹ ਸਮਝ ਲਓ ਵੀ ਉਹਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਵੀ ਸੌਖੀਆਂ ਹੋ ਗਈਆਂ ਜਿੰਨੀ ਉਹਨੇ ਜ਼ਮੀਨ ਜਾਇਦਾਦ ਖਰੀਦ ਲਈ। ਇੱਕ ਪੰਕਤੀ ਕਰਕੇ ਉਹਦੀਆਂ ਕਈ ਪੀੜ੍ਹੀਆਂ ਤਰ ਗਈਆਂ, ਕਈ ਪੀੜ੍ਹੀਆਂ ਦੀ ਗਰੀਬੀ ਕੱਟੀ ਗਈ। ਤੇ ਜੇਕਰ ਕੋਈ ਮਨੁੱਖ ਰੋਜ਼ਾਨਾ ਪੂਰਾ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਲਵੇ ਤਾਂ ਉਹਦਾ ਕਿੰਨਾ ਭਲਾ ਹੋ ਸਕਦਾ ਹੈ। ਸੋ ਆਪਾਂ ਗੁਰਬਾਣੀ ਦੀ ਸਿਰਫ ਇੱਕ ਪੰਕਤੀ ਦੇ ਉੱਤੇ ਹੀ ਸੀਮਤ ਨਹੀਂ ਰਹਿਣਾ, ਕੋਸ਼ਿਸ਼ ਕਰਨੀ ਆ ਕਿ ਰੋਜ਼-ਰੋਜ਼ ਗੁਰਬਾਣੀ ਦਾ ਇਹ ਪੂਰਾ ਪਾਠ ਕਰੀਏ। ਜੋ ਵੀ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਉਹ ਤਾਂ ਕਰਨਾ ਹੀ ਕਰਨਾ ਹੈ। ਜੇ ਤੁਸੀਂ ਨਿੱਤ ਦੇ ਨੇਮ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋ ਜਾਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਉਹ ਨੇਮ ਆਪਣਾ ਉਸੇ ਤਰ੍ਹਾਂ ਹੀ ਰੱਖਣਾ ਹੈ। ਬਲਕਿ ਸਾਡਾ ਨਿੱਤ ਦਾ ਨੇਮ ਵੀ ਵਧਣਾ ਚਾਹੀਦਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਵਧਣਾ ਚਾਹੀਦਾ ਹੈ। ਅਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦੇ ਲਈ ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ, ਦੁਪਹਿਰ ਵੇਲੇ ਕਰ ਸਕਦੇ ਹਾਂ, ਸ਼ਾਮ ਵੇਲੇ, ਰਾਤ ਵੇਲੇ, ਜਦੋਂ ਵੀ ਸਮਾਂ ਮਿਲਦਾ ਹੈ। ਇੱਥੋਂ ਤੱਕ ਕਿ ਜਿਹੜਾ ਕੋਈ ਮਨੁੱਖ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੂਰਾ ਨਹੀਂ ਪੜ੍ਹ ਪਾਉਂਦਾ, ਉਹ ਜੇਕਰ ਇੱਕ ਅਸ਼ਟਪਦੀ ਦਾ ਪਾਠ ਹੀ ਰੋਜ਼ ਕਰ ਲਵੇ ਤਾਂ ਵੀ ਚੌਵੀ ਦਿਨਾਂ ਦੇ ਵਿੱਚ ਉਹ ਸੰਪੂਰਨ ਪਾਠ ਦਾ ਭੋਗ ਪਾ ਸਕਦਾ ਹੈ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਸ਼ੁਰੂਆਤ ਤਾਂ ਕਰੀਏ, ਬਾਕੀ ਕਿਰਪਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਕਰ ਦੇਣੀ ਆ। ਸੋ ਅੰਮ੍ਰਿਤ ਵੇਲੇ ਦਾ ਆਪਣਾ ਨਿਤਨੇਮ ਪੱਕਾ ਕਰੀਏ, ਨਾਲ ਨਾਲ ਜਦੋਂ ਵੀ ਸਮਾਂ ਮਿਲਦਾ ਹੈ ਨਾ, ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੀਏ। ਗੁਰਬਾਣੀ ਦਾ ਪਾਠ ਆਪਣੇ ਨੇਮ ਤੋਂ ਸਾਡਾ ਮਨ ਕਦੇ ਵੀ ਭਰਨਾ ਨਹੀਂ ਚਾਹੀਦਾ, ਬਲਕਿ ਇਹ ਲਾਲਚ ਹੋਣਾ ਚਾਹੀਦਾ ਹੈ ਕਿ ਮੇਰਾ ਨੇਮ ਹੋਰ ਵਧੇ, ਹੋਰ ਵਧੇ। ਅਤੇ ਜਿਸ ਨੇਮ ਕਰਕੇ ਸਾਨੂੰ ਕੋਈ ਚੀਜ਼ ਮਿਲੀ ਆ, ਉਹ ਨੇਮ ਤਾਂ ਕਦੇ ਵੀ ਛੱਡਣਾ ਨਹੀਂ ਚਾਹੀਦਾ। ਇੱਦਾਂ ਹੀ ਨਾ ਮਹਾਂਪੁਰਖ ਜੀ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਹੁੰਦੇ ਨੇ, ਜਿਸ ਕਹਾਣੀ ਦੀ ਸਿੱਖਿਆ ਵੀ ਸਾਨੂੰ ਇਹੋ ਸਮਝ ਆਉਂਦੀ ਆ ਵੀ ਜਿਸ ਨੇਮ ਦੇ ਨਾਲ ਭਲਾ ਹੋਵੇ, ਉਹ ਨੇਮ ਕਦੇ ਛੱਡਣਾ ਨਹੀਂ ਚਾਹੀਦਾ। ਕਹਿੰਦੇ ਵੀ ਇੱਕ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਮਾਈ ਝਾੜੂ ਬੋਕਰ ਫੇਰਿਆ ਕਰਦੀ ਸੀ। ਕਹਿੰਦੇ ਰਾਜੇ ਨੇ ਇੱਕ ਦਿਨ ਸੋਚਿਆ ਵੀ ਮੈਂ ਤਾਂ ਬਚਪਨ ਤੋਂ ਦੇਖਦਾ ਆਇਆ ਏ, ਮੇਰੇ ਪਿਤਾ ਜੀ ਦੇ ਸਮੇਂ ਤੋਂ ਇਹ ਬਜ਼ੁਰਗ ਮਾਈ ਸਾਡੇ ਰਾਜ ਮਹਿਲ ਦੇ ਵਿੱਚ ਝਾੜੂ ਬੋਕਰ ਫੇਰਦੀ ਆ, ਬਜ਼ੁਰਗ ਹੋ ਗਈ ਆ, ਹੁਣ ਇਹਦੀ ਸੇਵਾ ਦਾ ਫਲ ਇਹਨੂੰ ਮਿਲਣਾ ਚਾਹੀਦਾ ਏ, ਇਹਦਾ ਬੁਢਾਪਾ ਸੌਖਾ ਕਰਨਾ ਚਾਹੀਦਾ ਏ। ਇਹਨੇ ਸਾਰੀ ਉਮਰ ਸਾਡੀ ਇੱਥੇ ਸੇਵਾ ਕੀਤੀ ਆ, ਸਾਡੇ ਘਰ ਦੀ ਸਾਫ਼ ਸਫਾਈ ਕੀਤੀ ਆ। ਕਹਿੰਦੇ ਰਾਜੇ ਨੇ ਇੱਕ ਦਿਨ ਉਹ ਬਜ਼ੁਰਗ ਮਾਈ ਨੂੰ ਕੋਲ ਬੁਲਾਇਆ ਅਤੇ ਆਪਣੇ ਕੋਲੋਂ ਇੱਕ ਕੀਮਤੀ ਲਾਲ, ਕੀਮਤੀ ਹੀਰਾ ਕੱਢ ਕੇ ਦਿੱਤਾ ਅਤੇ ਕਿਹਾ, ਮਾਈ ਲੈ, ਇਹ ਹੀਰਾ ਤੇਰੀ ਜ਼ਿੰਦਗੀ ਭਰ ਦੀ ਕੀਤੀ ਹੋਈ ਸੇਵਾ ਦਾ ਫਲ ਆ। ਤੇ ਰਾਜਾ ਜੀ ਨੇ ਉਹ ਹੀਰਾ ਦੇ ਕੇ ਕਿਹਾ, ਮਾਈ ਹੁਣ ਇਹ ਹੀਰਾ ਲੈ ਜਾ, ਇਹਨੂੰ ਵੇਚ ਕੇ ਪੈਸਾ ਲੈ ਆ, ਤੇਰਾ ਬੁਢਾਪਾ ਸੌਖਾ ਨਿਕਲੇਗਾ, ਅਸੀਂ ਤੇਰੀ ਸੇਵਾ ਦਾ ਤੈਨੂੰ ਇਨਾਮ ਦਿੱਤਾ ਏ। ਕਹਿੰਦੇ ਉਹ ਮਾਈ ਖੁਸ਼ੀ-ਖੁਸ਼ੀ ਹੀਰਾ ਲੈ ਗਈ। ਘਰ ਲਿਜਾ ਕੇ ਉਹ ਹੀਰਾ ਆਪਣੇ ਪਰਿਵਾਰ ਨੂੰ ਦਿਖਾਇਆ। ਉਹ ਹੀਰੇ ਨੂੰ ਵੇਚ ਵੱਟ ਕੇ ਕਾਫੀ ਸਾਰਾ ਧਨ ਦੌਲਤ ਘਰ ਦੇ ਵਿੱਚ ਲੈ ਆਂਦਾ। ਉਸ ਹੀਰੇ ਦੇ ਬਦਲੇ ਉਸ ਮਾਈ ਨੂੰ ਇੰਨਾ ਕੁ ਧਨ ਮਿਲ ਗਿਆ ਕਿ ਉਹਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਸਨ। ਉਹਦੀਆਂ ਕਈ ਪੀੜ੍ਹੀਆਂ ਦੀ ਗਰੀਬੀ ਕੱਟ ਗਈ। ਜੇ ਮਾਈ ਚਾਹੁੰਦੀ ਤਾਂ ਹੁਣ ਬੈਠ ਕੇ ਖਾ ਸਕਦੀ ਸੀ, ਉਹਨੂੰ ਕੰਮ ਧੰਦਾ ਕਰਨ ਦੀ ਕੋਈ ਲੋੜ ਨਹੀਂ। ਪਰ ਕਹਿੰਦੇ ਉਹ ਮਾਈ ਨੇ ਫਿਰ ਆਪਣਾ ਝਾੜੂ ਚੁੱਕਿਆ ਅਤੇ ਰਾਜ ਮਹਿਲ ਪਹੁੰਚ ਗਈ, ਜਾ ਕੇ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਰਾਜੇ ਨੇ ਦੇਖਿਆ ਤਾਂ ਰਾਜਾ ਬੜਾ ਹੈਰਾਨ ਹੋਇਆ ਵੀ ਕੱਲ੍ਹ ਤਾਂ ਮਾਈ ਨੂੰ ਕੀਮਤੀ ਹੀਰਾ ਦਿੱਤਾ ਸੀ ਤਾਂ ਜੋ ਇਹਦੇ ਘਰ ਦੀ ਗਰੀਬੀ ਕੱਟੀ ਜਾਵੇ, ਇਹਨੂੰ ਕੰਮ ਕਰਨ ਦੀ ਲੋੜ ਨਾ ਪਵੇ, ਪਰ ਇਹ ਮਾਈ ਤਾਂ ਫਿਰ ਆ ਕੇ ਸਾਫ਼ ਸਫਾਈ ਕਰਨ ਲੱਗ ਗਈ ਆ। ਰਾਜਾ ਮਾਈ ਦੇ ਕੋਲ ਪਹੁੰਚਿਆ ਅਤੇ ਜਾ ਕੇ ਕਿਹਾ, ਮਾਈ, ਲੱਗਦਾ ਤੈਨੂੰ ਹੀਰੇ ਦੀ ਕੀਮਤ ਦਾ ਨਹੀਂ ਪਤਾ। ਉਹ ਹੀਰਾ ਪਾ ਕੇ ਤੂੰ ਇੰਨੀ ਅਮੀਰ ਹੋ ਗਈ ਆ ਵੀ ਹੁਣ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਆ, ਤੂੰ ਬੈਠ ਕੇ ਖਾ ਸਕਦੀ ਆ। ਉਹ ਮਾਈ ਨੇ ਹੱਥ ਜੋੜ ਕੇ ਕਿਹਾ, ਰਾਜਨ, ਮੈਨੂੰ ਉਸ ਕੀਮਤੀ ਹੀਰੇ ਦੀ ਕੀਮਤ ਦਾ ਪਤਾ ਲੱਗ ਗਿਆ ਹੈ। ਉਹ ਕੀਮਤੀ ਹੀਰੇ ਨੂੰ ਵੇਚ ਕੇ ਮੈਂ ਬਹੁਤ ਅਮੀਰ ਹੋ ਗਈ ਹਾਂ, ਪਰ ਮੈਂ ਇਹ ਕੰਮ ਕਰਨਾ ਨਹੀਂ ਛੱਡ ਸਕਦੀ, ਕਿਉਂਕਿ ਜਿਸ ਕੰਮ ਨੇ, ਜਿਸ ਕਿਰਤ ਨੇ ਮੇਰੀ ਗਰੀਬੀ ਕੱਟੀ, ਮੈਂ ਉਹ ਕਿਰਤ ਕਿੰਜ ਛੱਡ ਸਕਦੀ ਹਾਂ। ਸੋ ਇਹ ਸਾਖੀ ਸੁਣਾ ਕੇ ਮਹਾਂਪੁਰਖ ਜੀ ਇਹੋ ਸਿੱਖਿਆ ਦਿੰਦੇ ਸਨ ਕਿ ਜਿਸ ਚੀਜ਼ ਕਰਕੇ, ਜਿਸ ਕੰਮ ਕਰਕੇ ਸਾਡਾ ਭਲਾ ਹੋਇਆ ਹੋਵੇ, ਜਿਸ ਨੇਮ ਕਰਕੇ ਅਸੀਂ ਗੁਰੂ ਚਰਨਾਂ ਦੇ ਨਾਲ ਜੁੜ ਗਏ ਹੋਈਏ, ਜਿਸ ਨੇਮ ਕਰਕੇ ਸਾਨੂੰ ਕਿਸੇ ਚੀਜ਼ ਦੀ ਪ੍ਰਾਪਤੀ ਹੋਈ ਹੋਵੇ, ਜਿਸ ਨੇਮ ਕਰਕੇ ਸਾਡੀ ਜ਼ਿੰਦਗੀ ਦਾ ਕੋਈ ਦੁੱਖ ਦੂਰ ਹੋਇਆ ਹੋਵੇ, ਉਹ ਨੇਮ ਨੂੰ ਕਦੀ ਛੱਡਣਾ ਨਹੀਂ ਚਾਹੀਦਾ, ਬਲਕਿ ਹੋਰ ਵਧਾ ਦੇਣਾ ਚਾਹੀਦਾ ਹੈ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਅਤੇ ਸੰਗਤ ਜੀ, ਜੋ ਵੀ ਅੱਜ ਦੀ ਵੀਡੀਓ ਦੇ ਵਿੱਚ ਸਾਖੀ ਸੁਣਾਈ ਆ, ਜੋ ਵੀ ਆਪ ਜੀ ਦੇ ਨਾਲ ਬਚਨ ਸਾਂਝੇ ਕੀਤੇ ਆ, ਗੁਰਬਾਣੀ ਦੀ ਜਿਸ ਪੰਕਤੀ ਦੇ ਜਾਪ ਬਾਰੇ ਦੱਸਿਆ, ਇਹ ਸਭ ਬਚਨ ਆਪਾਂ ਮਹਾਂਪੁਰਖਾਂ ਦੇ ਪਾਸੋਂ ਸੁਣੇ ਆ। ਮੈਂ ਕੋਈ ਗਿਆਨੀ ਨਹੀਂ ਆ, ਪ੍ਰਚਾਰਕ ਨਹੀਂ ਆ ਜੋ ਤੁਹਾਨੂੰ ਕੁਝ ਦੱਸ ਸਕਾਂ। ਬਸ ਮਹਾਂਪੁਰਖਾਂ ਦੇ ਬਚਨ ਸੁਣਨ ਦਾ ਸ਼ੌਂਕ ਆ, ਮਹਾਂਪੁਰਖਾਂ ਦੇ ਬਚਨ ਪੜ੍ਹਨ ਦਾ ਸ਼ੌਂਕ ਆ। ਜੋ ਵੀ ਪੜ੍ਹਦੇ ਆ, ਸੁਣਦੇ ਆ, ਆਪਾਂ ਆਪ ਜੀ ਦੇ ਨਾਲ ਸਾਂਝੇ ਕਰ ਦਿੰਦੇ ਆ, ਕਿਉਂਕਿ ਇਹ ਬਚਨ ਇੰਨੇ ਕੀਮਤੀ ਆ ਕਿ ਕੋਈ ਕਮਾ ਲਵੇ ਤਾਂ ਉਸ ਮਨੁੱਖ ਦਾ ਭਲਾ ਜ਼ਰੂਰ ਹੁੰਦਾ ਹੈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਜੇ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।